ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਵੱਖਰੀਆਂ ਵੱਖਰੀਆਂ ਥਾਵਾਂ ਤੇ ਜਾਂਦੇ, ਜਗਤ ਜਲੰਦੇ ਨੂੰ ਤਾਰਦੇ ਹੋਏ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਉਸ ਜਗ੍ਹਾ ਤੇ ਪਹੁੰਚਦੇ ਆ ਜਿੱਥੇ ਰਾਜੇ ਸੁਗਰ ਸੈਨ ਦਾ ਰਾਜ ਸੀ। ਜਦੋਂ ਪਹੁੰਚੇ ਤੇ ਹਰ ਨਗਰ ਦੇ ਅੰਦਰ ਬਾਹਰ ਬਾਹਰ ਬੈਠ ਜਾਂਦੇ ਤੇ ਉੱਥੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਬੜਾ ਪਿਆਰਾ ਸੇਵਕ ਰਹਿੰਦਾ, ਸਿੱਖ ਰਹਿੰਦਾ, ਝੰਡਾ ਵਾਢੀ ਕਰਕੇ ਜਾਣਿਆ ਜਾਂਦਾ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਮਰਦਾਨਾ ਜੀ ਨੂੰ ਕਹਿੰਦੇ ਆ, ਮਰਦਾਨਿਆ ਜਾ ਇੱਥੇ ਆਪਣਾ ਇੱਕ ਸੇਵਕ ਰਹਿੰਦਾ। ਮੈਂ ਆਪ ਜੀ ਦੇ ਚਰਨਾਂ 'ਚ ਬੇਨਤੀ ਕਰ ਰਿਹਾ ਕਿ ਵੱਡੇ ਵੱਡੇ ਰਾਜਿਆਂ ਦੇ ਮਨਾਂ ਵਿੱਚੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਹੰਕਾਰ ਕਿਵੇਂ ਕੱਢ ਦਿੰਦੇ ਸੀ, ਤੇ ਉਸ Sakhi ਤੋਂ ਸਿੱਖਿਆ ਲੈ ਕੇ ਅਸੀਂ ਵੀ ਆਪਣੇ ਅੰਦਰੋਂ ਹੰਕਾਰ ਹੈ ਜਿਹੜਾ ਉਹ ਦੂਰ ਕਰ ਸਕਦੇ ਹਾਂ। ਭਾਈ ਮਰਦਾਨਾ ਜੀ ਨਗਰ ਵਿੱਚ ਜਾਂਦੇ ਆ ਤੇ ਝੰਡੇ ਵਾਢੀ ਦਾ ਘਰ ਪੁੱਛਦੇ ਆ। ਕਿਸੇ ਨੇ ਦੱਸਿਆ ਕਿ ਝੰਡੇ ਦਾ ਘਰ ਉਹ ਹੈ ਸਾਹਮਣੇ। ਭਾਈ ਮਰਦਾਨਾ ਜੀ ਨੇ ਜਾ ਕੇ ਦਰਵਾਜ਼ਾ ਖੜਕਾਇਆ ਤੇ ਕਿਹਾ ਕਿ ਝੰਡਾ ਤੁਹਾਡਾ ਨਾਮ ਹੈ? ਉਹ ਕਹਿੰਦਾ ਹਾਂਜੀ, ਮੈਨੂੰ ਝੰਡਾ ਵਾਢੀ ਕਰਕੇ ਜਾਣਦੇ ਆ ਲੋਕ। ਦੱਸੋ ਜੀ। ਕਹਿੰਦੇ Kalyug ਦੇ ਅਵਤਾਰ, ਦੁਨੀਆ ਨੂੰ ਤਾਰਨ ਵਾਲੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਆਏ ਹੈ ਤੇ ਉਹਨਾਂ ਨੇ ਤੁਹਾਨੂੰ ਬੁਲਾਇਆ ਹੈ। ਆਖੋ ਸਤਨਾਮ। ਕਿੱਡੇ ਵੱਡੇ ਭਾਗ ਹੋਣਗੇ ਜਿਨ੍ਹਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਆਪ ਆਵਾਜ਼ ਮਾਰਦੇ ਆ। ਪਿਆਰਿਓ, ਗੁਰੂ ਨਾਨਕ ਅੱਜ ਵੀ ਆਵਾਜ਼ ਮਾਰਦਾ, ਗੁਰੂ ਨਾਨਕ ਦਾ ਘਰ ਸਾਨੂੰ ਅੱਜ ਵੀ ਆਵਾਜ਼ ਮਾਰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਸੱਦਦੇ ਆ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ। ਫਿਰ ਭਾਗਾਂ ਵਾਲੇ ਇਨਸਾਨ ਉੱਠ ਕੇ ਇਸ਼ਨਾਨ ਕਰਦੇ ਆ, ਤੇ ਗੁਰੂ ਨਾਨਕ ਦੇ ਚਰਨਾਂ ਵਿੱਚ ਆ ਕੇ ਮੱਥਾ ਟੇਕਦੇ ਆ। ਉਹੀ ਜੋਤ ਹੈ Guru ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਜਦੋਂ ਅਸੀਂ Guru ਸਾਹਿਬ ਜੀ ਨੂੰ ਨਮਸਕਾਰ ਕਰਦੇ ਹਾਂ। ਜਦੋਂ ਦੱਸਿਆ ਝੰਡੇ ਵਾਢੀ ਨੂੰ ਜਾ ਕੇ ਕਿ ਗੁਰੂ ਨਾਨਕ ਪਾਤਸ਼ਾਹ ਤੁਹਾਨੂੰ ਬੁਲਾ ਰਹੇ ਹਨ, ਕਹਿੰਦੇ ਅੱਛਾ ਜੀ, ਮੇਰੇ ਬਹੁਤ ਵੱਡੇ ਭਾਗ ਹੈ। ਘਰ ਦੇ ਵਿੱਚ ਜੋ ਵੀ ਬਣਿਆ ਸੀ, ਜੋ ਵੀ ਪਿਆ ਸੀ, ਪ੍ਰਸ਼ਾਦ ਦੇ ਰੂਪ ਵਿੱਚ ਲੈ ਕੇ ਕੁਝ ਰਸਤ ਝੰਡਾ ਵਾਢੀ ਮਰਦਾਨਾ ਜੀ ਦੇ ਨਾਲ ਗਿਆ ਤੇ ਜਾ ਕੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਬੜੇ ਪਿਆਰ ਨਾਲ, ਬੜੇ ਸ਼ਰਧਾ ਨਾਲ ਮੱਥਾ ਟੇਕਿਆ, ਪ੍ਰਸ਼ਾਦ ਰੱਖ ਦਿੱਤਾ। ਸੱਚੇ ਪਾਤਸ਼ਾਹ, ਧੰਨ ਭਾਗ ਹਨ ਮੇਰੇ, ਜਿਨ੍ਹਾਂ ਰਾਹਾਂ ਤੋਂ ਤੁਸੀਂ ਚੱਲ ਕੇ ਆਏ ਹੋ, ਮੈਂ ਉਹਨਾਂ ਰਾਹਾਂ ਤੋਂ ਸਦਕੇ ਜਾਂਦਾ ਹਾਂ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਢੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਨਿਮਰਤਾ ਗੁਰਮੁਖਤਾਈ ਸਿੱਖਿਆ ਉਪਦੇਸ਼ ਦੇਣ ਵਾਸਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਇਸ ਦੁਨੀਆ ਤੇ ਆਏ। ਤੇ ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਬੈਠ ਜਾਂਦੇ ਸੀ, ਉੱਥੇ ਸੰਗਤਾਂ ਪਹੁੰਚ ਜਾਂਦੀਆਂ ਤੇ ਫਿਰ ਸਤਸੰਗ ਕਰਦੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ। ਕੈਸਾ ਸਮਾਂ ਹੋਣਾ ਉਹ ਜਦੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਖੁਦ ਸਾਹਮਣੇ ਬੈਠ ਕਰਕੇ ਉਪਦੇਸ਼ ਕਰਦੇ ਹੋਣੇ ਆ ਤੇ ਕਿੰਨਾ ਨਿਹਾਲ ਹੋ ਜਾਂਦੇ ਹੋਣੇ ਉਹ ਲੋਕ ਜਿਹੜੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਦੇ ਸੀ। ਜਿਹੜੀਆਂ ਸੰਗਤਾਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਦੇ ਸੀ, ਤੇ ਅੱਜ ਵੀ ਉਹ ਭਾਗਾਂ ਵਾਲੇ ਆ ਜਿਹੜੇ Guru ਗ੍ਰੰਥ ਸਾਹਿਬ ਜੀ ਦਾ ਦਰਸ਼ਨ ਕਰਦੇ ਆ। ਆਖੋ ਸਤਨਾਮ। ਗੁਰਮੁਖਤਾਈ ਲੈ ਕੇ ਆਏ ਤੇ ਕਈ ਦਿਨ ਸਤਸੰਗ ਕੀਤਾ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਫਿਰ ਝੰਡੇ ਵਾਢੀ ਦਾ ਮਿੱਤਰ ਸੀ ਇੰਦਰ ਸੈਨ, ਜਿਹੜਾ ਰਾਜੇ ਸੁਗਰ ਸੈਨ ਦਾ ਭਾਣਜਾ ਲੱਗਦਾ ਸੀ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ ਪਤਾ ਲੱਗਿਆ ਤਾਂ ਇੰਦਰ ਸੈਨ ਨੇ ਜਦੋਂ ਰਾਜੇ ਸੁਗਰ ਸੈਨ ਨੂੰ ਦੱਸਿਆ ਕਿ ਇਲਾਹੀ ਨੂਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੁਨੀਆ ਨੂੰ ਤਾਰਨ ਵਾਸਤੇ ਆਏ ਹੋਏ ਹਨ। ਤੇ ਰਾਜਾ ਵੀ ਧਰਮੀ ਸੀ, ਚਾਹੁੰਦਾ ਸੀ ਮੈਂ ਸੱਚ ਨਾਲ ਜੁੜਾਂ, ਮੈਨੂੰ ਕੋਈ ਸੱਚ ਦਾ ਰਾਹ ਦੱਸਣ ਵਾਲਾ ਮਿਲੇ। ਤੇ ਰਾਜੇ ਸੁਗਰ ਸੈਨ ਨੇ ਕਹਿੰਦੇ ਹੀਰੇ ਜਵਾਹਰਾਤਾਂ ਦਾ ਥਾਲ ਭਰਿਆ ਆਪਣੇ ਖਜ਼ਾਨਿਆਂ ਵਿੱਚੋਂ। ਹੁਣ ਰਾਜੇ ਮਹਾਰਾਜੇ ਸੀ, ਅਮੀਰ ਸੀ, ਬੜੇ ਖਜ਼ਾਨੇ ਸੀ ਉਹਨਾਂ ਕੋਲ। ਹੀਰੇ ਜਵਾਹਰਾਤਾਂ ਦਾ ਥਾਲ ਭਰਿਆ ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਰੱਖ ਦਿੱਤਾ ਜਾ ਕੇ, ਮੱਥਾ ਟੇਕਿਆ, ਨਮਸਕਾਰ ਕੀਤੀ। ਸੱਚੇ ਪਾਤਸ਼ਾਹ ਕਿਰਪਾ ਕਰੋ, ਮੈਨੂੰ ਆਪਣਾ ਸਿੱਖ ਬਣਾ ਲਓ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਰਾਜਨ ਸਿੱਖੀ ਤੇ ਤੈਨੂੰ ਮਿਲ ਜਾਏਗੀ, ਪਰ ਭੇਟਾ ਬਹੁਤ ਲੱਗਦੀ ਹੈ। ਉਹਨੇ ਸੋਚਿਆ, ਰਾਜੇ ਰਾਜੇ ਨੇ ਸੋਚਿਆ ਕਿ ਸ਼ਾਇਦ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹੋਣੇ ਆ ਵੀ ਇਹ ਹੀਰੇ ਜਵਾਹਰਾਤਾਂ ਦੀ ਧਨ ਦੀ ਭੇਟਾ ਘੱਟ ਹੈ, ਮਹਾਰਾਜ ਹੋਰ ਮੰਗਾ ਲੈਂਦੇ ਆ। ਕਹਿੰਦੇ ਰਾਜੇ ਸੁਗਰ ਸੈਨ ਨੇ ਹੋਰ ਹੀਰੇ ਜਵਾਹਰਾਤ ਮੰਗਾਏ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਰੱਖ ਦਿੱਤੇ। ਲਓ ਮਹਾਰਾਜ ਸੱਚੇ ਪਾਤਸ਼ਾਹ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਰਾਜਨ ਭੇਟਾ ਵਿੱਚ ਕੁਛ ਆਪਣਾ ਦੇਈਦਾ ਹੁੰਦਾ, ਪਰਾਇਆ ਨਹੀਂ ਦੇਈਦਾ ਹੁੰਦਾ। ਤੇਰੀ ਆਪਣੀ ਚੀਜ਼ ਹੈ ਕੋਈ ਤਾਂ ਭੇਟਾ ਕਰ। ਉਹ ਰਾਜਾ ਕਹਿੰਦਾ, ਮਹਾਰਾਜ ਮੇਰਾ ਬੜਾ ਵੱਡਾ ਮਹਿਲ ਹੈ, ਇਹ ਹੀਰੇ ਜਵਾਹਰਾਤ ਇਹ ਸਾਰਾ ਕੁਝ ਮੇਰਾ ਹੀ ਹੈ, ਮੈਂ ਆਪਣੇ ਖਜ਼ਾਨਿਆਂ ਵਿੱਚੋਂ ਲੈ ਕੇ ਆਇਆ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਐਸੇ ਤਰੀਕੇ ਨਾਲ ਸਮਝਾਉਂਦੇ ਸੀ ਕਿ ਮਨੁੱਖ ਦਾ ਜੀਵਨ ਬਦਲ ਜਾਂਦਾ ਸੀ। ਜਦੋਂ ਕਿਹਾ ਮੈਂ ਆਪਣੇ ਖਜ਼ਾਨਿਆਂ ਵਿੱਚੋਂ ਲੈ ਕੇ ਆਇਆ ਰਾਜਨ, ਤੇਰਾ ਦਾਦਾ ਵੀ ਇਹੀ ਕਹਿੰਦਾ ਸੀ ਕਿ ਇਹ ਮੇਰਾ ਖਜ਼ਾਨਾ ਹੈ।
ਤੇਰਾ ਪਿਤਾ ਵੀ ਇਹੀ ਕਹਿੰਦਾ ਸੀ ਕਿ ਇਹ ਮੇਰਾ ਖਜ਼ਾਨਾ ਹੈ, ਮੇਰੇ ਘੋੜੇ ਹੈ, ਮੇਰੇ ਰਥ ਹੈ। ਅੱਜ ਤੂੰ ਵੀ ਇਹੀ ਕਹਿਣਾ ਹੈ ਤੇ ਤੈਥੋਂ ਬਾਅਦ ਆਏਗਾ ਜਿਹੜਾ, ਉਹ ਵੀ ਕਹੇਗਾ ਇਹ ਮੇਰਾ ਧਨ ਹੈ, ਪਰ ਇਹ ਤੇਰਾ ਨਹੀਂ ਹੈ। ਨਾਲ ਜਾਣ ਵੇਲੇ ਤਾਂ ਇੱਥੋਂ ਇੱਕ ਸੂਈ ਵੀ ਨਾਲ ਨਹੀਂ ਜਾਂਦੀ। ਜੇ ਬੰਦੇ ਨੇ ਅੰਦਰ ਟਿਕਾਅ ਬਣਾਉਣਾ ਹੋਵੇ ਤੇ ਬਾਣੀ ਦਾ ਇੱਕ ਸ਼ਬਦ ਜੀਵਨ ਬਦਲ ਕੇ ਰੱਖ ਦਿੰਦਾ। ਕਬੀਰ ਸਾਹਿਬ ਜੀ ਬੜਾ ਪਿਆਰਾ ਬਚਨ ਕਰਦੇ ਆ, ਕਬੀਰ ਕਬੀਰ ਕੌਡੀ ਕੌਡੀ ਜੋਰ ਕੈ, ਜੋਰੇ ਲੱਖ ਕਰੋਰ, ਚਲਤੀ ਵਾਰ ਨਾ ਕਛ ਮਿਲਿਓ, ਲਈ ਲੰਗੋਟੀ ਤੋਰ। ਕੌਡੀ ਕੌਡੀ ਜੋਰ ਕੈ, ਜੋਰੇ ਲੱਖ ਕਰੋਰ, ਚਲਤੀ ਵਾਰ ਨਾ ਕਛ ਮਿਲਿਓ। ਜਾਣ ਵੇਲੇ ਕੁਛ ਵੀ ਨਾਲ ਜਾਣ ਵਾਲਾ ਨਹੀਂ ਹੈ। ਲਈ ਲੰਗੋਟੀ ਤੋਰ, ਜਿਹੜਾ ਤਨ ਲੈ ਕੇ ਆਇਆ, ਜਿਹੜੇ ਤਨ ਤੇ ਕੱਪੜੇ ਪਾਏ ਆ, ਇਹ ਵੀ ਨਾਲ ਜਾਣ ਵਾਲੇ ਨਹੀਂ ਹਨ। ਤੇ ਸਮਝ ਆ ਜਾਂਦੀ ਆ, ਮਨ ਵਿੱਚ ਸ਼ਾਂਤੀ ਆ ਜਾਂਦੀ ਆ। ਰਾਜਨ, ਇਹ ਧਨ ਤੇਰਾ ਨਹੀਂ ਹੈ। ਫੇਰ ਮਹਾਰਾਜ, ਮੇਰਾ ਤਨ ਹਾਜ਼ਰ ਹੈ, ਮੇਰਾ ਸਰੀਰ ਹਾਜ਼ਰ ਹੈ, ਦੱਸੋ ਮੈਂ ਕੀ ਸੇਵਾ ਕਰਾਂ? ਰਾਜਨ, ਇਹ ਸਰੀਰ ਵੀ ਤੇਰਾ ਨਹੀਂ ਹੈ, ਇਹਨੇ ਰਾਖ ਬਣ ਜਾਣਾ ਹੈ। ਮਹਾਰਾਜ, ਫਿਰ ਮਨ ਹਾਜ਼ਰ ਹੈ, ਮੇਰਾ ਮਨ ਲੈ ਲਓ। ਰਾਜਨ, ਮਨ ਵੀ ਤੇਰਾ ਨਹੀਂ ਹੈ, ਤੂੰ ਇੱਥੇ ਬੈਠਾ ਹੋ ਸਕਦਾ, ਮਨ ਤੇਰਾ ਕਿਤੇ ਹੋਰ ਤੁਰਿਆ ਫਿਰਦਾ ਹੈ। ਮਨ ਵੀ ਹਾਜ਼ਰ ਨਹੀਂ ਰਹਿੰਦਾ। ਸਰੀਰ ਕਈ ਵਾਰੀ ਸਤਸੰਗ ਵਿੱਚ ਬੈਠਾ ਹੁੰਦਾ, ਪਰ ਮਨ ਨਹੀਂ ਬਹਿੰਦਾ, ਮਨ ਬਾਹਰ ਉਡਾਰੀਆਂ ਮਾਰਦਾ ਹੁੰਦਾ ਹੈ। ਹੋਰ ਮਹਾਰਾਜ ਸੱਚੇ ਪਾਤਸ਼ਾਹ, ਮੈਂ ਕੀ ਦੇਵਾਂ? Guru ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਹੜਾ ਕਹਿਣਾ ਨਾ ਮੈਂ ਕੀ ਦੇਵਾਂ, ਇਹ ਮੈਂ ਮੈਨੂੰ ਦੇ ਦੇ, ਤੇਰਾ ਪਾਰ ਉਤਾਰਾ ਹੋ ਜਾਏਗਾ। ਆਖੋ ਸਤਨਾਮ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਬਸਾ ਇਕ ਠਾਏ। ਰਾਜਨ, ਹਉਮੈ ਤੇ ਨਾਮ ਦਾ ਵਿਰੋਧ ਹੈ, ਸਖਤ ਵਿਰੋਧ ਹੈ। ਬਸ ਜਿਹੜਾ ਕਹਿਣਾ ਮੈਂ ਕੀ ਦੇਵਾਂ, ਆ ਮੇਰਾ ਹੈ, ਇਹ ਮੈਨੂੰ ਦੇ ਦੇ ਤੇ ਤੇਰੇ ਤੇ ਕਿਰਪਾ ਹੋ ਜਾਣੀ ਹੈ। ਗੱਲ ਸਮਝ ਵਿੱਚ ਆ ਗਈ। ਹੁਣ ਰਾਜੇ ਦੇ ਕਵਾੜ ਖੁੱਲ ਗਏ। ਮਹਾਰਾਜ ਕਹਿੰਦੇ, ਮਰਦਾਨਿਆ, ਹੁਣ ਰਾਜੇ ਦੇ ਸਰੀਰ ਨਾਲ ਕੰਨ ਲਾ ਕੇ ਵੇਖ ਵੀ ਕੀ ਆਵਾਜ਼ ਆਉਂਦੀ ਹੈ। ਜਦੋਂ ਵੇਖਿਆ ਮਹਾਰਾਜ ਹੁਣ ਤੂੰ ਤੂੰ ਦੀ ਆਵਾਜ਼ ਆਉਂਦੀ ਹੈ, ਪਹਿਲਾਂ ਮੈਂ ਮੈਂ ਦੀ ਆਵਾਜ਼ ਆਉਂਦੀ ਸੀ। ਆਖੋ ਸਤਨਾਮ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਸੱਚੇ ਪਾਤਸ਼ਾਹ ਤੁਹਾਡਾ ਹੀ ਹੈ ਸਭ ਕੁਛ, ਮੇਰਾ ਕੁਛ ਵੀ ਨਹੀਂ। ਮੈਨੂੰ ਸਮਝ ਆ ਗਈ, ਮੈਂ ਤੇ ਇੱਥੇ ਚਾਰ ਦਿਨਾਂ ਲਈ ਵਰਤਣ ਵਾਸਤੇ ਆਇਆ ਹਾਂ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਜਾ ਰਾਜਨ, ਹੁਣ ਸੇਵਾ ਕਰਿਆ ਕਰ, ਸਿਮਰਨ ਕਰਿਆ ਕਰ ਤੇ ਰਾਜ ਕਰ ਜਾ ਕੇ। ਮਹਾਰਾਜ ਮੇਰਾ ਤੇ ਕੁਛ ਹੈ ਹੀ ਨਹੀਂ, ਮੈਂ ਕੀ ਰਾਜ ਕਰਨਾ ਹੈ? ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮੈਂ ਘਰ ਛਡਾਉਣ ਵਾਸਤੇ ਨਹੀਂ ਆਇਆ, ਮੈਂ ਬੱਚੇ ਛਡਾਉਣ ਵਾਸਤੇ ਨਹੀਂ ਆਇਆ, ਮੈਂ ਕੰਨਾਂ ਵਿੱਚ ਮੁੰਦਰਾਂ ਪਾ ਕੇ ਜੰਗਲਾਂ ਵਿੱਚ ਭੇਜਣ ਵਾਸਤੇ ਨਹੀਂ ਆਇਆ। ਤੇ ਆਪਣਾ ਰਾਜ ਕਰ ਜਾ ਕੇ ਤੇ ਪਰਜਾ ਦਾ ਖਿਆਲ ਕਰ, ਤੇ ਉਹ ਹਮੇਸ਼ਾ ਪਰਜਾ ਤੈਥੋਂ ਖੁਸ਼ ਹੋਣੀ ਚਾਹੀਦੀ ਹੈ। ਜਿਹੜਾ ਸੰਗਤਾਂ ਦੀਆਂ ਖੁਸ਼ੀਆਂ ਲੈ ਲੈਂਦਾ, ਉਹਨੂੰ ਖੁਸ਼ੀਆਂ ਮਿਲ ਜਾਂਦੀਆਂ ਹਨ। ਪਰ ਆਹ ਚੀਜ਼ ਮਨ ਵਿੱਚੋਂ ਕੱਢ। ਮਨ ਮਹਿ ਕ੍ਰੋਧ ਮਹਾ ਹੰਕਾਰਾ, ਕਿ ਜੇ ਮਨ ਵਿੱਚ ਕ੍ਰੋਧ ਟਿਕਿਆ ਰਵੇ, ਬਲੀ ਹੰਕਾਰ ਟਿਕਿਆ ਰਵੇ, ਤਾਂ ਫਿਰ ਰਾਜਨ ਬੰਦਗੀ ਨਹੀਂ ਹੁੰਦੀ, ਨਾਮ ਨਹੀਂ ਜਪਿਆ ਜਾਂਦਾ। ਜਾਂ ਆਪਣਾ ਰਾਜ ਵੀ ਕਰ, ਆਪਣੇ ਮਹਿਲਾਂ ਵਿੱਚ ਵੀ ਰਹਿ ਤੇ ਪਰਜਾ ਨੂੰ ਸੁੱਖ ਦੇ, ਸੇਵਾ ਕਰਿਆ ਕਰ ਤੇ ਨਾਲ ਸਿਮਰਨ ਕਰਿਆ ਕਰ, ਕਿਉਂਕਿ ਇੱਕ ਨਾ ਇੱਕ ਦਿਨ ਰਾਜ ਭਾਗ ਤੇ ਛੱਡ ਜਾਣਾ ਹੈ। ਪੂਜਾ ਕਰੇ ਬਹੁਤ ਵਿਸਥਾਰਾ, ਪਰ ਕਈ ਧਾਰਮਿਕ ਰਸਮਾਂ ਦੇ ਖਿਲਾਰੇ ਖਿਲਾਰ ਕੇ ਮਨੁੱਖ ਦੇਵ ਪੂਜਾ ਕਰਦੇ ਰਹਿਣ, ਪਰ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਹੈ ਹਨ। ਕਰ ਇਸ਼ਨਾਨ ਤਨ ਚੱਕਰ ਬਣਾਏ। ਜੇ ਤੀਰਥ ਆਦਿ ਉੱਤੇ ਇਸ਼ਨਾਨ ਕਰਕੇ ਵੀ ਸਰੀਰ ਉੱਤੇ ਧਾਰਮਿਕ ਚਿੰਨ੍ਹਾਂ ਦੇ ਨਿਸ਼ਾਨ ਲਾਏ ਜਾਣ, ਪਰ ਪਾਤਸ਼ਾਹ ਕਹਿੰਦੇ ਆ, ਅੰਤਰ ਕੀ ਮਲ ਕਬਹੀ ਨਾ ਜਾਏ। ਮਹਾਰਾਜ ਕਹਿੰਦੇ ਫੇਰ ਵੀ ਅੰਦਰ ਦੀ ਮੈਲ ਹੈ ਜਿਹੜੀ, ਉਹ ਦੂਰ ਨਹੀਂ ਹੁੰਦੀ। ਅੰਦਰ ਦੀ ਮੈਲ ਗੁਰੂ ਜੀ ਦੇ ਗਿਆਨ ਨਾਲ ਦੂਰ ਹੁੰਦੀ ਹੈ। ਅੰਤਰ ਕੀ ਮਲ ਕਬਹੀ ਨਾ ਜਾਏ। ਇਸ ਤਰ੍ਹਾਂ ਮਨ ਦੀ ਵਿਕਾਰਾਂ ਦੀ ਮੈਲ ਕਦੇ ਦੂਰ ਨਹੀਂ ਹੁੰਦੀ। ਇਤ ਸੰਜਨ ਇਤ ਸੰਜਮ ਪ੍ਰਭ ਕਿਨਹੀ ਨਾ ਪਾਇਆ।
ਪਾਤਸ਼ਾਹ ਕਹਿੰਦੇ ਇਸ ਤਰੀਕੇ ਦੁਆਰਾ ਭਾਈ ਕਿਸੇ ਮਨੁੱਖ ਨੇ ਵੀ ਉਸ ਪਰਮਾਤਮਾ ਦਾ, ਅਕਾਲ ਪੁਰਖ ਵਾਹਿਗੁਰੂ ਦਾ ਮਿਲਾਪ ਹਾਸਲ ਨਹੀਂ ਕੀਤਾ। ਭਗਉਤੀ ਮੁੰਦਰਾ ਮਨ ਮੋਹਿਆ ਮਾਇਆ। ਰਹਾਉ। ਰਹਾਉ ਦਾ ਵਿਸ਼ਰਾਮ ਦੇ ਕੇ ਸਤਿਗੁਰੂ ਸੱਚੇ ਪਾਤਸ਼ਾਹ ਫਰਮਾਨ ਕਰਦੇ ਐ ਕਿ ਜੇ ਮਨ ਕੇਵਲ ਮਾਇਆ ਦੇ ਮੋਹ ਵਿੱਚ ਹੀ ਫਸਿਆ ਰਵੇ, ਪਰ ਵਿਸ਼ਨੂੰ ਭਗਤੀ ਦੇ ਬਾਹਰਲੇ ਚਿੰਨ੍ਹ ਆਪਣੇ ਸਰੀਰ ਉੱਤੇ ਬਣਾਉਂਦਾ ਰਵੇ, ਪਰ ਧਾਰਮਿਕ ਚਿੰਨ੍ਹ, ਧਾਰਮਿਕ ਕੰਮ ਕਰਦਾ ਰਵੇ, ਵੀ ਪੂਜਾ ਅਸੀਂ ਵੀ ਕਰਦੇ ਆਂ, Guru ਜੀ ਦਾ ਸਤਿਕਾਰ ਬਹੁਤ ਕਰਦੇ ਆਂ, ਪਰ ਨਾਲ ਨਾਲ ਜੇ Guru ਜੀ ਦਾ ਬਚਨ ਮੰਨਿਆ ਜਾਏ, Guru ਸਾਹਿਬ ਜੀ ਦੇ ਬਚਨ ਮੰਨ ਕੇ ਆਪਣੇ ਜੀਵਨ ਵਿੱਚ ਢਾਲੇ ਜਾਣ, ਤਾਂ ਜੀਵਨ ਬਹੁਤ ਪਵਿੱਤਰ, ਸੋਹਣਾ ਤੇ ਉੱਚਾ ਸੁੱਚਾ ਬਣ ਜਾਂਦਾ ਹੈ। ਪਾਪ ਕਰੇ ਪੰਚਾਂ ਕੇ ਬਸਰੇ। ਹੇ ਭਾਈ, ਜਿਹੜੇ ਮਨੁੱਖ ਇਹਨਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਪੰਜਾਂ ਦੇ ਵਸ ਵਿੱਚ ਰਹਿ ਕੇ ਪਾਪ ਕਮਾਉਂਦੇ ਹਨ, ਪਾਪ ਕਮਾ ਰਹੇ ਹਨ। ਤੀਰਥ ਨਾਏ ਕਹੇ ਸਭ ਉਤਰੇ। ਫਿਰ ਉਸ ਤੋਂ ਬਾਅਦ ਤੀਰਥ ਤੇ ਜਾ ਕੇ ਕਹਿਣ ਕਿ ਸਾਡੇ ਪਾਪ ਤਾਂ ਲਹਿ ਗਏ ਹਨ। ਇਹ ਮਹਾਰਾਜ ਕਹਿੰਦੇ ਤੇਰਾ ਭੁਲੇਖਾ ਹੈ ਵੀ ਪਹਿਲਾਂ ਪਾਪ ਕਰੀ ਗਿਆ ਤੇ ਫਿਰ ਜਾ ਕੇ ਇੱਕ ਦਿਨ ਤੂੰ ਤੀਰਥ ਤੇ ਇਸ਼ਨਾਨ ਕਰਿਆ ਆ। ਤਨ ਧੋਤੇ ਮਨ ਹੱਛਾ ਨਾ ਹੋਏ, ਤਨ ਧੋਤੇ ਤੋਂ ਮਨ ਥੋੜੀ ਅੱਛਾ ਹੋਣਾ। ਸ਼ਬਦ ਨਾਲ, ਬਾਣੀ ਨਾਲ ਦੇ ਸਾਬੂਣ ਲਈਐ ਉਹ ਧੋਏ। ਪਾਣੀ ਨਾਲ ਤਨ ਸਾਫ਼ ਕੀਤਾ ਜਾ ਸਕਦਾ ਤੇ ਬਾਣੀ ਨਾਲ ਮਨ ਸਾਫ਼ ਹੁੰਦਾ ਹੈ। ਬਹੁਰ ਕਮਾਵੈ ਹੋਏ ਨਿਸੰਕ, ਤੇ ਝਾਕਾ ਲਾ ਕੇ ਮੁੜ ਮੁੜ ਹੀ ਪਾਪ ਕਰੀ ਜਾਵੇ। ਜਮਪੁਰ ਬਾਂਧ ਖਰੇ ਕਾਲੰਕ। ਇਸ ਤਰ੍ਹਾਂ ਪਾਤਸ਼ਾਹ ਕਹਿੰਦੇ ਭਾਈ ਤੀਰਥ ਇਸ਼ਨਾਨ ਉਹਨਾਂ ਨੂੰ ਜਮਰਾਜ ਤੋਂ ਕਦੇ ਬਚਾ ਨਹੀਂ ਸਕਦਾ। ਉਹ ਜਮਾਂ ਦੇ ਜਨਮ ਮਰਨ ਦੇ ਗੇੜ ਵਿੱਚ ਪੈ ਜਾਂਦਾ ਤੇ ਜਮਾਂ ਦੇ ਵੱਸ ਵਿੱਚ ਪੈ ਜਾਂਦਾ। ਉਹ ਤਾਂ ਕੀਤੇ ਪਾਪਾਂ ਦੇ ਕਾਰਨ ਉਹਨੂੰ ਬੰਨ੍ਹ ਕੇ ਜਮਰਾਜ ਦੇ ਦੇਸ਼ ਅਪੜਾਇਆ ਜਾਂਦਾ ਹੈ, ਉਸ ਨੂੰ ਬੰਨ੍ਹ ਕੇ ਲੈ ਜਾਂਦੇ ਹਨ। ਘੂੰਗਰ ਬਾਂਧ ਬਜਾਵੈ ਤਾਲਾ। ਪਾਤਸ਼ਾਹ ਕਹਿੰਦੇ ਭਾਈ ਜਿਹੜੇ ਮਨੁੱਖ ਘੁੰਗਰੂ ਬੰਨ੍ਹ ਕੇ ਕਿਸੇ ਮੂਰਤੀ ਅੱਗੇ ਰਾਸ ਆਦਿਕ ਵਿੱਚ ਤਾਲ ਵਜਾਉਂਦੇ ਹਨ, ਭਾਵ ਤਾਲ ਸਿਰ ਹੋ ਕੇ ਨੱਚਦੇ ਹਨ। ਅੰਤਰ ਕਪਟ ਫਿਰੇ ਬੇਤਾਲਾ।
ਪਰ ਮਹਾਰਾਜ ਕਹਿੰਦੇ ਮਨ ਵਿੱਚ ਤਾਂ ਠੱਗੀ ਫਰੇਬ ਹੈ। ਹੁਣ ਆਪਾਂ Guru ਅੱਗੇ ਬੜਾ ਕੁਛ ਕਰੀਏ, ਬੜਾ ਸਿਰ ਨਵਾਈਏ, ਮਹਾਰਾਜ ਕਹਿੰਦੇ ਇਹ ਜ਼ਰੂਰੀ ਨਹੀਂ, ਅਪਰਾਧੀ ਵੀ ਨਿਭ ਸਕਦਾ। ਅਪਰਾਧੀ ਦੂਣਾ ਨਿਵੈ। ਜੋ ਹੰਤਾ ਮਿਰਗਾਹੇ ਸੀਸ ਨਵਾਇਆ ਕਿਆ ਥੀਐ ਜਾਂ ਹਿਰਦੈ ਕਸੁੱਧੈ ਜਾਹੇ। ਪਾਤਸ਼ਾਹ ਕਹਿੰਦੇ ਆ ਅੰਤਰ ਕਪਟ ਫਿਰੇ ਬੇਤਾਲਾ। ਕਈ ਲੋਕ ਬੜਾ ਨਾਚ ਕਰਦੇ ਆ, ਆਪਣੇ ਆਪਣੇ ਧਰਮ ਦੇ ਹਿਸਾਬ ਨਾਲ ਪੂਜਾ ਕਰਦੇ ਆ। ਕੋਈ ਕਿਸੇ ਤਰ੍ਹਾਂ ਖੁਸ਼ ਕਰਨਾ ਚਾਹੁੰਦਾ ਹੈ ਪ੍ਰਮਾਤਮਾ ਨੂੰ, ਕੋਈ ਕਿਸੇ ਤਰੀਕੇ ਖੁਸ਼ ਕਰਨਾ ਚਾਹੁੰਦਾ ਹੈ ਪ੍ਰਮਾਤਮਾ ਨੂੰ, ਪਰ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਸਾਨੂੰ ਅਸਲ ਤਰੀਕਾ ਦੱਸਦੀ ਹੈ ਕਿ ਉਹ ਪ੍ਰਮਾਤਮਾ ਕਿਵੇਂ ਪ੍ਰਸੰਨ ਹੁੰਦਾ ਹੈ, ਉਹ ਪ੍ਰਮਾਤਮਾ ਕਿਵੇਂ ਖੁਸ਼ ਹੁੰਦਾ ਹੈ। ਇਹ ਤੈਨੂੰ Guru ਜੀ ਦੀ ਬਾਣੀ ਤੋਂ ਸਿੱਖ ਕੇ ਸਮਝ ਕੇ ਫਿਰ ਤੈਨੂੰ ਇਹ ਗਿਆਨ ਪ੍ਰਾਪਤ ਹੋ ਜਾਣਾ। ਨਹੀਂ ਤਾਂ ਅੰਤਰ ਕਪਟ ਫਿਰੇ ਬੇਤਾਲਾ। ਵਰਮੀ ਮਾਰੀ ਸਾਪ ਨਾ ਬੂਆ। ਜੇ ਸੱਪ ਦੀ ਖੱਡ ਬੰਦ ਕਰ ਦਿੱਤੀ ਜਾਏ ਤਾਂ ਇਸ ਤਰ੍ਹਾਂ ਉਹ ਖੁੱਡ ਵਿੱਚ ਰਹਿਣ ਵਾਲਾ ਸੱਪ ਤੇ ਨਹੀਂ ਨਾ ਮਰਦਾ। ਜਿਹੜਾ ਅੰਦਰ ਸੱਪ ਹੈ, ਜ਼ਹਿਰੀਲਾ ਹੈ, ਉਹ ਤੇ ਨਹੀਂ ਨਾ ਮਰਦਾ। ਪ੍ਰਭ ਸਭ ਕਿਸ ਜਾਣੈ ਜਿਨ ਤੂੰ ਕੀਆ। ਬਸ ਮਹਾਰਾਜ ਕਹਿੰਦੇ ਵੀ ਇੰਨਾ ਕੁ ਤੂੰ ਖਿਆਲ ਰੱਖ ਕਿ ਜਿਸ ਪਰਮਾਤਮਾ ਨੇ ਤੈਨੂੰ ਪੈਦਾ ਕੀਤਾ ਨਾ, ਜਿਹਨੇ ਜੀਵ ਬਣਾਏ ਹੈ, ਸ੍ਰਿਸ਼ਟੀ ਬਣਾਈ ਹੈ, ਤੇ ਜੋ ਸਦਾ ਸੰਸਾਰ ਦੇ ਵਿੱਚ ਵਰਤ ਰਿਹਾ ਹੈ। ਅਸੀਂ ਥੋੜੀ ਜਿਹੀ ਸੇਵਾ ਕਰਕੇ ਕਹਿ ਦਿੰਦੇ ਹਾਂ ਕਿ ਮੈਂ ਸੇਵਾ ਕਰਦਾ ਹਾਂ, ਪਰ ਪਰਮਾਤਮਾ ਸਾਨੂੰ ਕਿੰਨੀਆਂ ਬਖਸ਼ਿਸ਼ਾਂ ਕਰਦਾ ਹੈ, ਪਰਮਾਤਮਾ ਸਾਡੀ ਕਿੰਨੀ ਸੇਵਾ ਕਰਦਾ ਹੈ। ਪਾਣੀ ਦੇ ਰੂਪ ਵਿੱਚ ਸੇਵਾ ਕਰ ਰਿਹਾ ਹੈ, ਧਰਤੀ ਦੇ ਰੂਪ ਵਿੱਚ ਸੇਵਾ ਕਰ ਰਿਹਾ ਹੈ, ਤੇ ਹਵਾ ਦੇ ਰੂਪ ਵਿੱਚ ਸੇਵਾ ਕਰ ਰਿਹਾ ਹੈ। ਪਰਮਾਤਮਾ ਕਿੰਨਾ ਕੁਝ ਬਖਸ਼ ਰਿਹਾ, ਉਹਨੂੰ ਚੇਤੇ ਕਰਨਾ ਹੋਵੇ ਤਾਂ। ਪ੍ਰਭ ਸਭ ਕਿਛ ਜਾਣੈ ਜਿਨ ਤੂੰ ਕੀਆ। ਜਿਸ ਪਰਮਾਤਮਾ ਨੇ ਤੈਨੂੰ ਪੈਦਾ ਕੀਤਾ ਉਹ ਤਾਂ ਹਰੇਕ ਗੱਲ ਜਾਣਦਾ ਹੈ। ਕੀ ਹੋ ਗਿਆ ਤੂੰ ਪੂਅਰ ਤਾਪ ਗੇਰੀ ਕੇ ਬਸਤਰਾ। ਕਹਿੰਦੇ ਜਿਹੜਾ ਮਨੁੱਖ ਧੂਣੀਆਂ ਆਦਿਕ ਤਪਾਉਂਦਾ ਹੈ, ਗੇਰੂਏ ਰੰਗ ਦੇ ਕੱਪੜੇ ਪਾ ਕੇ ਫਿਰਦਾ ਹੈ, ਜਾਂ ਘਰ-ਬਾਰ ਛੱਡ ਗਿਆ, ਆਪਦਾ ਕਾ ਮਾਰਿਆ ਗ੍ਰਹਿ ਤੇ ਨਸਤਾ, ਕਹਿੰਦੇ ਉਹ ਤਾਂ ਬਿਪਤਾ ਦਾ ਮਾਰਿਆ ਆਪਣੇ ਘਰੋਂ ਭੱਜਿਆ ਹੋਇਆ ਹੈ। ਆਖੋ ਸਤਨਾਮ। ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ ਹੀ ਨਹੀਂ ਵੀ ਤੂੰ ਜ਼ਿੰਮੇਵਾਰੀਆਂ ਤੋਂ ਭੱਜ ਜਾ, ਉਹ ਤਾਂ ਜ਼ਿੰਮੇਵਾਰੀਆਂ ਤੋਂ ਭੱਜਿਆ ਹੋਇਆ। ਰੋਜ਼ਾਨਾ ਬੇਨਤੀ ਕਰੀਦੀ ਬੜਾ ਸੁਖੈਨ ਦਾ ਰਸਤਾ ਦੱਸਿਆ ਸੰਤ ਗੁਰੂ ਨਾਨਕ ਦੇਵ ਵੀ ਆਪਣੇ ਘਰ ਵਿੱਚ ਹੀ ਰਹਿ, ਆਪਣੇ ਬੱਚੇ ਪਾਲ, ਪਰ ਸੁਰਤ ਪਰਮਾਤਮਾ ਨਾਲ ਜੋੜ। ਅੰਮ੍ਰਿਤ ਵੇਲੇ ਉੱਠ। Guru ਸਾਹਿਬ ਜੀ ਕਹਿੰਦੇ ਅਸੀਂ ਤੇ ਇਹ ਉਪਦੇਸ਼ ਕਰਨ ਆਏ ਆ ਭਾਈ ਕਿ ਅੰਮ੍ਰਿਤ ਵੇਲੇ ਉੱਠ, ਇਸ਼ਨਾਨ ਕਰ ਤੇ ਪਰਮਾਤਮਾ ਦੇ ਨਾਮ ਨਾਲ ਜੁੜ ਤੇ ਕਿਰਤ ਕਰ। ਪੂਅਰ ਤਾਪ ਗੇਰੀ ਕੇ ਵਸਤਾ ਬਸਤਰਾ, ਅਬਦਾ ਕਾ ਮਾਰਿਆ ਗ੍ਰਹਿ ਤੇ ਨਸਤਾ, ਤੂੰ ਤੇ ਬਿਪਤਾ ਦਾ ਮਾਰਿਆ ਘਰੋਂ ਭੱਜਿਆ ਹੋਇਆ। ਦੇਸ ਛੋੜ ਪਰਦੇਸੈ ਧਾਇਆ।
ਆਪਣਾ ਵਤਨ ਛੱਡ ਕੇ, ਆਪਣਾ ਦੇਸ਼ ਛੱਡ ਕੇ ਹੋਰ ਹੋਰ ਦੇਸ਼ਾਂ ਵਿੱਚ ਭਟਕਦਾ ਫਿਰਦਾ ਹੈ, ਭਟਕਦੀ ਫਿਰਦੀ ਹੈ ਦੁਨੀਆ। ਦੇਸ਼ ਛੋੜ ਪਰਦੇਸੈ ਧਾਇਆ, ਆਪਣਾ ਵਤਨ ਛੱਡ ਕੇ ਪਰਦੇਸਾਂ ਵਿੱਚ ਭਟਕਦਾ ਫਿਰਦਾ ਹੈ। ਪੰਚ ਚੰਡਾਲ ਨਾਲੇ ਅਜਿਹਾ ਮਨੁੱਖ ਕਾਮ ਆਦਿਕ ਪੰਜ ਚੰਡਾਲਾਂ ਨੂੰ ਤਾਂ ਆਪਣੇ ਅੰਦਰ ਨਾਲ ਲਈ ਫਿਰਦਾ ਹੈ। ਉਹ ਥੋੜਾ ਮੁੱਕਣੇ ਆ, ਭਾਵੇਂ ਦੁਨੀਆ ਛੱਡ ਕੇ ਜਿੱਥੇ ਮਰਜ਼ੀ ਬਹਿ ਜੇ ਬੰਦਾ। ਜੇ ਛੱਡ Guru ਨੇ ਕਿਰਪਾ ਕਰਤੀ ਛੱਡ ਦਿੱਤਾ, ਜੀਵਨ ਬਣ ਗਿਆ ਤੇ ਘਰ ਵਿੱਚ ਹੀ ਬਣ ਜਾਂਦਾ ਹੈ। ਨਹੀਂ ਜੰਗਲਾਂ ਵਿੱਚ ਜਾ ਕੇ ਜਾਂ ਹੋਰ ਕਿਤੇ ਜਾ ਕੇ ਕਿਹੜਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਉੱਥੋਂ ਖਹਿੜਾ ਛੱਡ ਜਾਣਗੇ ਵੀ ਇਹ ਤਾਂ ਮੈਂ ਉੱਥੇ ਹੀ ਛੱਡਿਆ ਆ, ਨਹੀਂ ਰਹਿੰਦੇ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਭਾਈ ਕਾਨ ਫਰਾਏ ਹਿਰਾਏ ਟੂਕਾ, ਜਿਹੜਾ ਮਨੁੱਖ ਆਪਣੇ ਵੱਲੋਂ ਸ਼ਾਂਤੀ ਦੀ ਖਾਤਰ ਕੰਨ ਪੜਵਾ ਕੇ ਜੋਗੀ ਬਣ ਜਾਂਦਾ ਹੈ, ਪੇਟ ਦੀ ਭੁੱਖ ਮਿਟਾਉਣ ਲਈ ਹੋਰਨਾਂ ਦੇ ਘਰ ਤੱਕਦਾ ਤੇ ਥਾਂ ਥਾਂ ਜਾ ਕੇ ਉਹਨੂੰ ਮੰਗਣਾ ਪੈਂਦਾ ਹੈ। ਘਰ ਘਰ ਮੰਗੈ ਤ੍ਰਿਤਾਵਨ ਤੇ ਚੂਕਾ। ਮਹਾਰਾਜ ਕਹਿੰਦੇ ਹਰੇਕ ਘਰ ਦੇ ਬੂਹੇ ਤੇ ਜਾ ਕੇ ਕਹਿੰਦਾ ਮੈਂ ਗ੍ਰਸਤੀ ਨਹੀਂ ਆ, ਮੈਂ ਗ੍ਰਸਤ ਧਰਮ ਤਿਆਗ ਦਿੱਤਾ ਹੈ, ਮੈਂ ਗ੍ਰਸਤੀ ਨਹੀਂ ਬਣਦਾ, ਪਰ ਪ੍ਰਸ਼ਾਦਾ ਫਿਰ ਵੀ ਗ੍ਰਸਤੀਆਂ ਦੇ ਘਰੋਂ ਜਾ ਕੇ ਮੰਗਣਾ ਪੈਂਦਾ ਹੈ। ਘਰ ਘਰ ਮੰਗੈ ਤ੍ਰਿਪਤਾਵਨ ਤੇ ਚੁੱਕਾ, ਹਰੇਕ ਘਰ ਦੇ ਬੂਹੇ ਤੇ ਰੋਟੀ ਮੰਗਦਾ ਫਿਰਦਾ ਹੈ, ਸਗੋਂ ਤ੍ਰਿਪਤੀ ਤੋਂ ਵਾਂਝਿਆ ਰਹਿੰਦਾ ਹੈ। ਅਗਲੀਆਂ ਵਿਚਾਰਾਂ ਅਗਲੇ ਸਮੇਂ ਵਿੱਚ ਕਰਾਂਗੇ, ਸਤਿਗੁਰੂ ਜੀ ਕਿਰਪਾ ਕਰਨ। ਸੋ ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਗੁਰਬਾਣੀ ਦੇ ਅੰਦਰ ਗਿਆਨ ਬਖਸ਼ਿਸ਼ ਕਰਦੇ ਹਨ ਜੀ। ਬੋਲਦਿਆਂ ਤੋਂ ਇੱਕ ਨਹੀਂ, ਅਨੇਕ ਪ੍ਰਕਾਰ ਦੀਆਂ ਭੁੱਲਾਂ ਰਹਿ ਜਾਂਦੀਆਂ ਹਨ। ਸੰਗਤ ਔਰ ਸਤਿਗੁਰੂ ਜੀ ਬਖਸ਼ਣ ਯੋਗ ਹਨ, ਕਿਰਪਾ ਕਰਕੇ ਬਖਸ਼ ਲੈਣਾ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।